ਵੇਖੋ 1 ਮਿੰਟ ਦੇਖਣਾ ਕਾਕਾ ਥੋੜਾ ਡਿਸਪਲਿਨ ਰਹਿ ਲੈ ਸਟੇਜ ਉੱਤੇ ਬਾਈ ਖੋ ਕੇ ਨਹੀਂ ਕਦੀ ਇਹ ਕੰਮ ਹੁੰਦਾ ਤੁਸੀਂ ਥੋੜਾ ਡਿਸਪਲਿਨ ਚ ਰਹੋ ਤੇ ਡਿਸਪਲਿਨ ਚ ਕੰਮ ਕਰੀਆ ਇਹ ਕੰਮ ਕਾਂਗਰਸ ਦੇ ਪ੍ਰਧਾਨ ਦਾ ਕੰਮ ਹੈ ਮੇਰਾ ਕੰਮ ਤੋ ਇਸ ਗੱਲ ਕਰਨੋਂ ਕਰਨਗੇ ਆਪਣੀ ਡਿਊਟੀ ਨਿਭਾਣ ਕੇ ਜੇ ਤੁਹਾਨੂੰ ਸਮਝ ਨਹੀਂ ਆਉਂਦਾ ਤਾਂ ਫਿਰ ਤੁਹਾਨੂੰ ਸਮਝਾਇਆ ਨਹੀਂ ਜਾ ਸਕਦਾ ਜੇ ਨਾਲ ਖਿਲਾੜ ਕੇ ਸਪੀਚ ਕਰਕੇ ਫਿਰ ਵੀ ਤੁਹਾਨੂੰ ਸਮਝ ਨਹੀਂ ਆਇਆ ਤੇ ਫਿਰ ਤੁਹਾਨੂੰ ਸਮਝਾਇਆ ਹੀ ਨਹੀਂ ਜਾ ਸਕਦਾ ਮੈਂ ਤੇ ਮਜੀਠੇ ਹਲਕੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਮੈਂ ਇੱਕੋ ਬੇਨਤੀ ਕਰਨੀ ਮਜੀਠੇ ਹਲਕੇ ਦੇ ਆਪਣੇ ਵੀਰਾਂ ਨੂੰ ਸਮੁੱਚਾ ਪੰਜਾਬ ਅੱਜ ਕਾਂਗਰਸ ਨੂੰ ਚਾਹੁੰਦਾ ਲੋਕਾਂ ਨੂੰ ਪਤਾ ਜੇ ਕਾਂਗਰਸ ਆਏਗੀ ਕਾਂਗਰਸੀ ਸਰਕਾਰ ਆਏਗੀ ਤਾਂ ਹੀ ਇੱਥੇ ਸਾਡੀ ਜ਼ਿੰਦਗੀ ਸਾਡੀ ਤੇ ਸਾਡੇ ਪਰਿਵਾਰਾਂ ਦੀ ਜ਼ਿੰਦਗੀ ਬਹਿਫੂਜ਼ ਹੋਏਗੀ ਸਾਡਾ maal ਮਹਿਫੂਜ਼ ਹੋਏਗਾ ਸਾਡਾ ਕਾਰੋਬਾਰ ਮਹਫੂਜ਼ ਹੋਏਗਾ ਇਹ ਫਰੋਤੀਆਂ ਦੇ ਟੈਲੀਫੋਨ ਫਰੋਤੀਆਂ ਦੀਆਂ ਚਿੱਠੀਆਂ ਬੰਦ ਹੋਣਗੀਆਂ ਉਸ ਗੱਲ ਕਰ ਮੈਂ ਮਜੀਠੇ ਦੇ ਆਪਣੇ ਵੀਰਾਂ ਨੂੰ ਬੇਨਤੀ ਕਰਨਾ ਚਾਹਨਾ 2017 ਦੇ ਵਿੱਚ ਵੀ ਸਾਰੇ ਮਜੀਠੇ ਦੀਆਂ ਸੀਟਾਂ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਨਾਲ ਅਸੀਂ ਜਿੱਤੀਆਂ ਸੀ ਇੱਕ ਮਜੀਠਾ ਸੀਟ ਰਹਿ ਗਈ ਸੀ ਉਹਦਾ ਬੜਾ ਭਾਰੀ ਨੁਕਸਾਨ ਸਾਡੇ ਜਿਹੜੇ ਕਾਂਗਰਸੀ ਵੀਰ ਨੇ ਮਜੀਠੇ ਦੇ ਉਹਨਾਂ ਨੂੰ ਹੋ ਰਿਹਾ ਮੇਰੀ ਹੱਥ ਜੋੜ ਕੇ ਤੇ ਝੋਲੀ ਅੱਡ ਕੇ ਗੁਜ਼ਾਰਿਸ਼ ਹੈ ਆਪਣੇ ਵੀਰਾਂ ਨੂੰ ਭਰਾਵਾਂ ਨੂੰ ਕਿ ਅਗਲੀ ਇਲੈਕਸ਼ਨ ਕਾਂਗਰਸੀ ਨਹੀਂ ਸਾਡੇ ਆਉਣ ਵਾਲੇ ਨੌਜਵਾਨਾਂ ਦੇ ਤੇ ਪੰਜਾਬ ਦੇ ਭੁੱਖ ਦੀ ਇਲੈਕਸ਼ਨ ਮਜੀਠੇ ਦੇ ਮੇਰੇ ਵੀਰਾਂ ਨੂੰ ਜਿਹੜੇ ਵੱਖ-ਵੱਖ ਪਿੰਡਾਂ ਤੋਂ ਸ਼ਹਿਰ ਤੋਂ ਕਸਬਿਆਂ ਤੋਂ ਆਏ ਨੇ ਉਹਨਾਂ ਨੂੰ ਮੈਂ ਗੁਜ਼ਾਰਿਸ਼ ਕਰੂੰਗਾ ਕਿਸ ਇਲੈਕਸ਼ਨ ਨੂੰ ਕਮਰ ਕੱਸੇ ਕਰਕੇ ਲੜੋ ਮਜੀਠਾ ਹਲਕਾ ਕਿਸੇ ਟਾਈਮ ਕਾਂਗਰਸ ਦਾ ਘੜ ਹੁੰਦਾ ਸੀ ਅਸੀਂ ਇੱਕ ਵਾਰ ਫੇਰ ਇਹਨੂੰ ਕਾਂਗਰਸ ਦਾ ਘੜ ਬਣਾਣਾ ਹੈ ਸੂਝ-ਬੂਝ ਨਾਲ ਚੱਲਣਾ ਭਗਵੰਤ ਪਾਲ ਜੀ ਦੇ ਹੱਥ ਮਜ਼ਬੂਤ ਕਰਨ ਵਾਸਤੇ ਅਸੀਂ ਹਰ ਪਰ ਜ਼ੋਰ ਕੋਸ਼ਿਸ਼ ਕਾਂਗਰਸ ਦੀ ਲੀਡਰਸ਼ਿਪ ਕਰੇਗੀ ਲੰਬਾ ਨਾ ਜਾਂਦਾ ਹੋਇਆ ਮੈਂ ਤੁਹਾਨੂੰ ਭਗਵੰਨ ਜੀ ਤੁਹਾਨੂੰ ਤੇ ਕਥੂ ਨੰਗਲ ਸਾਹਿਬ ਨੂੰ ਦਿਲੀ ਮੁਬਾਰਕ ਦੇਣਾ ਚਾਹਾਂਗਾ ਤੇ ਲੋਕਾਂ ਨੂੰ ਇਸ ਗੱਲ ਦਾ ਵਿਸ਼ਵਾਸ ਦੇਣਾ ਚਾਹਾਂਗਾ ਕਿ ਇਸ ਟਾਈਮ ਮੇਰੇ ਵੀਰੋ ਕਾਂਗਰਸ ਦੀ ਜਾਂ ਅਕਾਲੀਆਂ ਦੀ ਜਾਂ ਭਾਜਪਾ ਦੀ ਆਪ ਦੀ ਲੜਾਈ ਨਹੀਂ ਇਸ ਟਾਈਮ ਸਾਡੀ ਪਛਾਣ ਜਿਹੜੀ ਹੈ ਸਤਤਵ ਜਿਹੜਾ ਸਾਡਾ ਪੰਜਾਬੀਆਂ ਦਾ ਉਹਨੂੰ ਅੱਜ ਬਚਾਉਣ ਦੀ ਲੜਾਈ ਹੈ ਸਾਡੇ ਨੌਜਵਾਨ ਬੱਚੇ ਤੇ ਪਿੰਡੋਂ ਪਿੰਡ ਪਹਿਲੇ ਕੱਲਾ ਦੁਆਵਾ ਬਾਹਰ ਜਾਂਦਾ ਸੀ ਹੁਣ ਮੱਝ ਮਾਲਵਾ ਜਿਹੜੇ ਮਰਜ਼ੀ ਪਿੰਡ ਚਲੇ ਜਾਓ ਨੌਜਵਾਨ ਮੁੰਡੇ ਪਿੰਡਾਂ ਚ ਰਹੀ ਨਹੀਂਗੇ ਕੱਲੇ ਬਜ਼ੁਰਗ ਰਹਿ ਗਏ ਤੇ ਜੇ ਅਸੀਂ ਇਹ ਆਸ ਲਾਈਏ ਕਿ ਉਹ ਵਾਪਸ ਆਣਗੇ ਹੁਣ ਕਿਸੇ ਦਾ ਪਰਤ ਕੇ ਨਹੀਂ ਜਿਆਣਾ ਸਾਡੇ ਵੀ ਬਜ਼ੁਰਗ ਦੱਸਦੇ ਸੀ ਜਦੋਂ ਪਾਕਿਸਤਾਨ ਤੋਂ ਆਏ ਨੇ ਉਦੋਂ ਸਾਰਿਆਂ ਦੇ ਵਡੇਰਿਆਂ ਨੇ ਇਹੀ ਸੋਚਿਆ ਸੀ ਕਿ ਅਸੀਂ 15ਵੇਂ 20ਵੇਂ ਦਿਨਿਆਂ ਮਹੀਨੇ ਬਾਅਦ ਪਰਤ ਕੇ ਆਪਣੇ ਜੱਦੀ ਪਿੰਡਾਂ 'ਚ ਆ ਜਾਨਾ ਕੋਈ ਵਾਪਸ ਨਹੀਂ ਸੀ ਜਾ ਸਕਿਆ ਹੁਣ ਵੀ ਕਿਸੇ ਨੇ ਵਾਪਸ ਨਹੀਂ ਜਿਆਣਾ ਸਾਨੂੰ ਪੰਜਾਬੀਆਂ ਨੂੰ ਏਕਤਾ ਕਰਨੀ ਪੈਗੀ ਤੁਸੀਂ ਜਿਹੜੀ ਨਵੀਂ ਸਰਕਾਰ ਆਈ ਹੈ ਮੇਰੇ ਵੀਰੋ ਬੜੇ ਚਾਵਾ ਨਾਲ ਲੋਕਾਂ ਨੇ ਵੋਟਾਂ ਪਾਈਆਂ ਸੋਚਿਆ ਕਿ ਕੋਈ ਬਦਲਾਵ ਲੈ ਕੇ ਆਣਗੇ ਕੋਈ ਮਾਨਦਾਰ ਲੋਕ ਆਣਗੇ ਸਾਡੇ ਪਿੰਡਾਂ ਦੇ ਇਸ ਸੱਥਾ ਵਿੱਚੋਂ ਸਰਕਾਰ ਚੱਲੇਗੀ ਮੇਰੇ ਵੀਰੋ ਤੁਸੀਂ ਵੇਖ ਹੀ ਰਹੇ ਹੋ ਇੱਥੇ ਬਣ ਗਈ ਮੇਰੀ ਗੁਜ਼ਾਰਿਸ਼ ਹੈ ਸਮੁੱਚੇ ਪੰਜਾਬੀਆਂ ਨੂੰ ਇੱਕ ਝੰਡੇ ਥੱਲੇ ਇਕੱਠਾ ਹੋਣਾ ਪੈਗਾ ਇੱਕ ਚੰਗੀ ਸੋਚ ਵਾਲਾ ਲੀਡਰ ਸਾਨੂੰ ਚੁਣਨਾ ਪੈਗਾ ਨਹੀਂ ਤੇ ਇਸ ਟਾਈਮ ਗੈਰ ਪੰਜਾਬੀਆਂ ਦੀ ਤਾਕਤ ਪੰਜਾਬ 'ਚ ਵੱਧ ਰਹੀ ਹੈ ਮੇਰੀ ਗੱਲ ਚੰਗੀ ਤਰ੍ਹਾਂ ਸੁਣ ਲਓ ਸਾਡੀ ਪਛਾਣ ਕਿਉਂਕਿ ਅਸੀਂ ਤਾਕਤਾਂ ਪੰਜਾਬ ਦੇ ਵਿੱਚ ਇਸ ਗੱਲ ਕਾਰਨ ਜਿੱਤ ਸਕਦੇ ਜੇ ਇੱਕ ਪਾਸਿਓਂ ਜਿੰਡਿਆਲਾ ਗੁਰੂ ਜਾਂ ਬਾਬਾ ਬਕਾਲਾ ਅਸੀਂ ਜਿੱਤ ਸਕਨੇ ਆ ਜੇ ਗਵਾਨ ਚ ਅਸੀਂ ਫਤਿਹਗੜ ਚੂੜੀਆਂ ਡੇਰਾ ਬਾਬਾ ਨਾਨਕ ਕਾਦੀਆਂ ਹਲਕੇ ਤੇ ਬਟਾਲਾ ਅਸੀਂ ਜਿੱਤ ਸਕਨੇ ਤੇ ਕੀ ਕਾਰਨ ਹੈ ਕਿ ਮਜੀਠਾ ਸੀਕਿਉਰਿਟੀ ਜਿੱਤ ਸਰ ਤਾਂ ਮੇਰੀ ਗੁਜ਼ਾਰਿਸ਼ ਹੈ ਏਕਤਾ ਦਾ ਸਬੂਤ ਦਿਈਏ ਮੈਂ ਵਰਕਰ ਸਾਥੀਆਂ ਨੂੰ ਇਹ ਬੇਨਤੀ ਕਰਨਾ ਚਾਹਾਂਗਾ ਅਸੀਂ ਇੱਕ ਖਬਰਾਂ ਦੀ ਟੈਲੀਵਿਜ਼ਨਾਂ ਦੀ ਖਬਰਾਂ ਨਾਲ ਸੁਣੋ ਸਾਰੇ ਨੂੰ ਸਾਡੇ ਵਾਸਤੇ ਇੰਪੋਰਟੈਂਟ ਚੀਜ਼ ਹੈ ਆਪਣਾ ਅਸਤ ਬਚਾਣਾ ਆਪਣੀ ਮਾਂ ਬੋਲੀ ਬਚਾਣੀ ਪੰਜਾਬ ਦੇ ਰਾਈਟਸ ਨੂੰ ਬਚਾਣਾ ਹੁਣ ਤੁਸੀਂ ਵੇਖਿਆ ਇਹ ਜਿਹੜਾ ਇਸ ਟਾਈਮ ਫਰਜ਼ੀ ਮੁੱਖ ਮੰਤਰੀ ਹੈ ਇਹ ਤਾਂ ਬਿਲਕੁਲ ਇੱਕ ਬੌਂਡਡ ਚੀਫ ਮਿਨਿਸਟਰ ਬਣ ਕੇ ਰਹਿ ਗਿਆ ਸਾਰੇ ਹੀ ਕੇਜਰੀਵਾਲ ਨੇ ਆਪਣੇ ਬੰਦੇ ਲਿਆ ਕੇ ਇੱਥੇ ਲਾ ਦਿੰਦੇ ਨੇ ਜਿੰਨੇ ਮੰਤਰੀ ਨੇ ਇਹਨਾਂ ਦੇ 8-8 10-10 ਮਹਿਕਮਿਆਂ ਦੇ 8-8 10-10 ਮੰਤਰੀਆਂ ਤੇ ਇੱਕ ਦਿੱਲੀ ਦਾ ਬਨੀਸ਼ ਸੋਧਿਆ ਲੱਗਾ 8-10 ਮਹਿਕਮਿਆਂ ਤੇ ਸਤਿੰਦਰ ਜੈਨ ਲੱਗਾ 8-10 ਮਹਿਕਮਿਆਂ ਤੇ ਵਿਜੇ ਨਾਇਰ ਲੱਗਾ ਭਗਵੰਤ ਦੀ ਜਗ੍ਹਾ ਤੇ ਵਿਪਨ ਕੁਮਾਰ ਲੱਗਾ ਕੋਈ ਬਾਹਰ ਲਿਆਨੇ ਇਸ ਟਾਈਮ ਮੇਰੇ ਵੀਰੋ ਇੱਕ ਗੁਰੂਆਂ ਪੀਰਾਂ ਪਗੰਬਰਾਂ ਤੇ ਸੂਰਬੀਰਾਂ ਦੀ ਧਰਤੀ ਤੇ ਇਨਡਾਇਰੈਕਟ ਕਾਬਜ਼ ਕੇਜਰੀ ਵਾਲ ਨੇ ਆਪਣੇ ਬੰਦੇ ਕਰ ਲਏ ਨੇ ਇੱਕ ਬੰਦੂ ਮੁੱਖ ਮੰਤਰੀ ਬਣ ਗਿਆ ਭਗਵੰਤ ਨੇ ਆਪਣਾ ਇਮਾਨ ਵੇਚ ਦਿੱਤਾ ਨਾ ਤੇ ਇਹਦਾ ਭਗਵੰਤ ਮਾਣੇ ਪਰ ਮੈਨੂੰ ਅਫਸੋਸ ਨਾ ਕਹਿਣਾ ਪੈਦਾ ਇਹਨੇ ਆਪਣਾ ਇਮਾਨ ਵੇਚ ਲਿਆ ਸਾਡੀ ਬਦਕਿਸਮਤੀ ਵੇਖੋ ਬਹੁਤ ਸਾਰੇ ਮੇਰੇ ਅੰਮ੍ਰਿਤਧਾਰੀ ਭਰਾ ਬੈਠੇ ਉਹ ਪਹਿਲੀ ਵਾਰ 75 ਸਾਲਾਂ 'ਚ ਮੇਰੇ ਭਰਾ ਹੋਇਆ ਚੀਫ ਮਿਨਿਸਟਰ ਪੰਜਾਬ ਦਾ ਉਹਦੇ ਨਾਂ ਵਿੱਚ ਸਿੰਘ ਹੈ ਨਹੀਂ ਦਸੰਪਤ ਦਾ ਹੁਕਮ ਸੀ ਕਿ ਮੇਰਾ ਹਰ ਜਿਹੜਾ ਸਿੱਖ ਹੋਏਗਾ ਉਹਦੇ ਨਾਂ ਵਿੱਚ ਸਿੰਘ ਹੋਏਗਾ ਇਹ ਭਗਵੰਤ ਦੇ ਨਾਂ ਵਿੱਚ ਸਿੰਘ ਹੈ ਨਹੀਂ ਇਹ ਭਗਵੰਤ ਮਾਂ ਨੇ ਤੇ ਦਸਤਾਰ ਥੱਲੇ ਕੇਸ ਹੈ ਨਹੀਂ ਇਹ ਪਹਿਲਾ ਮੁੱਖ ਮੰਤਰੀ ਜਿਹੇ 75 ਸਾਲਾਂ ਜਿਹਦੇ ਨਾਂ ਵਿੱਚ ਸਿੰਘ ਨਹੀਂ ਤੇ ਦਸਤਾਰ ਥੱਲੇ ਕੇਸ ਹੈ ਨਹੀਂ ਤੇ ਤੁਸੀਂ ਮੈਨੂੰ ਦੱਸੋ ਇਹਨੇ ਕਿੰਨਾ ਕੁ ਪੰਜਾਬ ਦੇ ਹੱਕਾਂ ਵਾਸਤੇ ਪਹਿਰਾ ਦੇਣਾ ਬਾਕੀ ਮੈਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਣਾ ਚਾਹਨਾ ਸਾਡੇ ਵਰਕਰਾਂ ਦੇ ਨਾਲ ਉਹਨੇ ਮੇਰੇ ਨਾਲ ਵਡਿੰਗ ਸਾਹਿਬ ਕਹਿ ਰਹੇ ਸੀ ਕਿ ਕਰੰਟ ਬੜਾ ਜਦੋਂ ਜਕਾਰਾ ਛੱਡਿਆ ਤੇ ਕਹਿੰਦੇ ਹੈ ਅੱਗੋਂ ਜਵਾਬ ਬੜਾ ਤਗੜਾ ਆਇਆ ਇੱਥੇ ਕਰੰਟ ਕਾਫੀ ਲੱਗਦਾ ਮਹ ਜੀ ਜਿਨ੍ਹਾਂ ਦਾ ਮਾਂਜਾ ਜਿਸ ਏਰੀਆ ਦਾ ਵੱਧ ਲੈਂਦਾ ਉਹ ਤੇ ਕਰੰਟ ਵੀ ਵੱਧ ਸਾਰਨ ਵੱਧ ਜੇ ਕਾਂਗਰਸੀ ਵਰਕਰਾਂ ਦਾ ਜ਼ਿਆਤੀ ਹੁੰਦੀ ਤਾਂ ਮੈਂ ਜਿੱਥੇ ਹਲਕੇ ਚੋਂ ਇਸੇ ਗੱਲ ਲਈ ਉਹਨਾਂ ਨੂੰ ਕਰੰਟ ਆ ਰਿਹਾ ਹੈ ਇਸੇ ਕਰੰਟ ਦਾ ਹੀ ਮੈਂ ਕਹਿੰਦਾ ਫਾਇਦਾ ਲਓ ਤੇ ਕਿਤੇ ਪਛੜ ਨਾ ਜਾਈਏ ਜਿਹੜੀ ਵੀ ਕਾਂਗਰਸ ਦਾ ਜਿਹੜਾ ਵੀ ਆਣ ਵਾਲਾ ਕੈਂਡੀਡੇਟ ਹੋਏਗਾ ਉਹਨੂੰ ਤਗੜੇ ਹੋ ਆਪਣੀ ਇਲੈਕਸ਼ਨ ਸਮਝ ਕੇ ਭਲੇਖਾ ਤੇ ਸਾਨੂੰ ਤੇ ਕੋਈ ਨਹੀਂ ਕਾਢੀ ਦਿੱਤਾ ਤੇ ਤੁਸੀਂ ਹੋਰ ਕੌਣ ਹੈ ਹਾਂ ਹਾਂ ਮਜੀਠਾ ਹਰ ਹੋਈਏ ਉਹ ਗੱਲ ਆ ਹਾਂਜੀ ਮਜੀਠਾ ਨਹੀਂ ਹੋਈ ਉਹ ਗੱਲ ਆ ਮੇਕੋ 1 ਮਿੰਟ ਇੱਕ ਇੱਕ ਲਕੇ ਦਾ ਭਲੇਖਾ ਜਿਹੜਾ ਉਹ ਤੇ ਕੱਢਣਗੇ ਪ੍ਰਧਾਨ ਜੀ ਸਾਡੀ ਸਿਫਾਰਿਸ਼ ਤੇ ਇਹਨਾਂ ਵੱਲੋਂ ਭਗਵੰਤਪਾਲ ਸਿੰਘ ਜੀ ਦੀ ਹੈ ਹੀ ਹੈ ਉਹ ਇੱਕ ਮਿੰਟ ਯਾਰ ਖਲੋ ਜੋ ਕਾਕਾ ਥੋੜਾ ਡਿਸਪਲਿਨ ਰਹਿ ਲੈ ਸਟੇਜ ਉੱਤੇ ਬਾਈਕ ਖੋ ਕੇ ਨਹੀਂ ਕਦੀ ਕਾਕਾ ਤੁਸੀਂ ਥੋੜਾ ਡਿਸਪਲਿਨ ਚ ਰਹੋ ਤੇ ਡਿਸਪਲਿਨ ਚ ਕੰਮ ਕਰੀਏ ਇਹ ਕੰਮ ਕਾਂਗਰਸ ਦੇ ਪ੍ਰਧਾਨ ਦਾ ਕੰਮ ਹੈ ਮੇਰਾ ਕੰਮ ਉਹ ਇਸ ਗੱਲ ਕਰਨੋਂ ਕਰਨਗੇ ਆਪਣੀ ਡਿਊਟੀ ਨਿਭਾਣ ਕੇ ਜੇ ਤੁਹਾਨੂੰ ਸਮਝ ਨਹੀਂ ਆਉਂਦਾ ਤਾਂ ਫਿਰ ਤੁਹਾਨੂੰ ਸਮਝਾਇਆ ਨਹੀਂ ਜਾ ਸਕਦਾ ਇਹ ਨਾਲ ਖਲਾਰ ਕੇ ਸਪੀਚ ਕਰਕੇ ਫੇਰ ਵੀ ਤੁਹਾਨੂੰ ਸਮਝ ਨਹੀਂ ਆਇਆ ਤੇ ਫੇਰ ਤੁਹਾਨੂੰ ਸਮਝਾਇਆ ਹੀ ਨਹੀਂ ਜਾ ਸਕਦਾ ਮੈਂ ਤਾਂ ਮਜੀਠੇ ਹਲਕੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਜੇ ਫੇਰ ਵੀ ਤੁਹਾਡੇ ਸਮਝ ਨਹੀਂ ਆਉਂਦਾ ਮੇਰੇ ਤੋਂ ਬਾਅਦ ਆਣਾ ਇਸ ਦੀ ਕਲੈਰਿਟੀ ਪ੍ਰਧਾਨ ਜੀ ਦੇਣ